ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਮੁਹਿੰਮ ਤਹਿਤ ਅਪਰਾਧ ਮੁਕਤ ਸੂਬਾ ਬਣਾਉਣ ਲਈ ਅਭਿਆਨ ਦੌਰਾਨ ਅਤਿਵਾਦੀ ਗੁੱਟ ਦਾ ਪਰਦਾਫਾਸ਼ ਕਰਕੇ ਸਿਫ਼ਰ ਤਿੰਨ ਸਰਗਰਮ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਸੋਸ਼ਲ ਮੀਡੀਆ ਰਾਹੀਂ ਹੈਪੀ ਪੱਸ਼ੀਆ ਨਾਲ ਸੰਪਰਕ ਵਿੱਚ ਹਨ, ਜਿਸ ਵੱਲੋਂ ਹਥਿਆਰ ਮੁਹੱਈਆ ਕਰਵਾਏ ਜਾਂਦੇ ਅਤੇ ਆਰਥਿਕ ਮਦਦ ਵੀ ਕੀਤੀ। ਬੀਤੇ ਦਿਨ ਕਾਰਵਾਈ ਦੌਰਾਨ ਜਦ ਪੁਲਿਸ ਦੋਸ਼ੀ ਨੂੰ ਹੋਰ ਹਥਿਆਰਾਂ ਦੀ ਬਰਾਮਦਗੀ ਲਈ ਲੈ ਜਾ ਰਹੀ ਸੀ ਤਾਂ ਉਸਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਪੁਲਿਸ ਮੁਲਾਜ਼ਮ ਦੀ ਸਰਵਿਸ ਪਿਸਤੌਲ ਖੋਹ ਕੇ ਪੁਲਿਸ ਤੇ ਗੋਲੀ ਚਲਾਈ ਅਤੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੇ ਜਵਾਬ ਵਜੋਂ ਪੁਲਿਸ ਵੱਲੋਂ ਆਤਮ ਰੱਖਿਆ ਵਿੱਚ ਕਾਰਵਾਈ ਕੀਤੀ ਗਈ, ਜਿਸ ਦੌਰਾਨ ਦੋ ਦੋਸ਼ੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਫੜੇ ਗਏ ਦੋਸ਼ੀਆਂ ਤੋਂ ਬੈਕਵਰਡ ਅਤੇ ਫਾਰਵਰਡ ਸਬੰਧਾਂ ਦਾ ਪਤਾ ਲਗਾਉਣ ਲਈ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ towards terror crime, organised crime and drugs। ਉਹਦੇ ਤਹਿਤ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਤਿੰਨ ਟੈਰਰ ਮੋਡਿਊਲ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਨੂੰ ਅਰੈਸਟ ਕੀਤਾ। ਇਹ ਤਿੰਨੋਂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਹੈ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ। ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ, ਜਗਦੇਵ ਕਲਾਂ ਦੇ ਨੇ ਤੇ ਮੁਕਾਮ ਪਿੰਡ ਤਹਿਸੀਲ ਅਜਨਾਲੇ ਦੇ ਰਹਿਣ ਵਾਲਾ ਬੂਟਾ ਸਿੰਘ। ਇਹ ਤਿੰਨੋਂ ਜਿਹੜਾ ਟੈਰਰਿਸਟ ਓਬਲੀਕ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆਂ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ। ਔਰ ਇਹਨਾਂ ਦੇ ਜਿਹੜੇ ਅਕਿਊਜ਼ਡ ਦੇ ਕਨਫੈਸ਼ਨ ਦੇ ਉੱਤੇ ਇੱਕ A K forty-seven rifle, ਇੱਕ ਗਲੌਕ ਪਿਸਟਲ ਪੁਆਇੰਟ ਥ੍ਰੀ ਜ਼ੀਰੋ ਬੋਰ ਔਰ ਇੱਕ ਪੁਆਇੰਟ ਥ੍ਰੀ ਟੂ ਬੋਰ ਦਾ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ, ਉਹਦੇ ਨਾਲ ਮਿਲੇ ਨੇ। ਇਹਦੇ ਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕਟ ਆਊਟ ਕੰਟੈਕਟਸ ਦੇ ਥਰੂ ਪਹੁੰਚਾਏ ਗਏ ਔਰ ਅੱਗੇ ਇਹਨਾਂ ਨੂੰ ਟਾਸਕਿੰਗ ਜਿਹੜੀ ਉਹਨਾਂ ਨੇ ਅੱਗੇ ਕਰਨੀ ਸੀਗੀ। ਸੋ ਇਹਦੇ ਚ ਅਹ, ਜਿਹੜੀ ਮੇਨ ਗੱਲ ਆਈ ਹੈ ਕਿ ਇਹਨਾਂ ਇਹ ਜਿਹੜੇ ਅਹ, ਤਿੰਨੋਂ ਅਕਿਊਜ਼ਡ ਨੇ, ਇਹਨਾਂ ਨੂੰ ਪੈਸਿਆਂ ਦੇ ਲਾਲਚ ਨਾਲ ਨਾਲ ਜੋੜਿਆ ਗਿਆ ਤੇ ਕੁਝ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਈ, ਉਹ ਵੀ ਕਟ ਆਊਟ ਦੇ ਥਰੂ ਹੋਈ। ਔਰ ਬੂਟਾ ਸਿੰਘ ਦੇ ਜਿਹੜਾ ਮੇਨ ਗੱਲ ਹੈ ਕਿ ਉਹ ਪੁਰਾਣਾ ਉਹਦਾ ਬ੍ਰਦਰ ਵੀ ਦੁਬਈ 'ਚ ਸੀਗੇ ਜਦੋਂ ਹੈਪੀ ਪਾਸੀਆਂ ਉੱਥੇ ਸੀਗਾ, ਉਹਦੇ ਮੁੜ ਕੇ ਕੰਟੈਕਟ ਦੇ ਵਿੱਚ ਐਸਟੈਬਲਿਸ਼ ਰਹੇ ਅ, ਬੂਟਾ ਸਿੰਘ ਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋਨੇ ਜਿਹੜੇ ਲਵਪ੍ਰੀਤ ਤੇ ਕਰਨ ਨੇ, ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ, ਲੁਭਾ ਕੇ ਉਹਨਾਂ ਨਾਲ ਜੋੜਿਆ ਤੇ ਅੱਗੇ ਵਾਸਤੇ ਜਿਹੜਾ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ।
ਸੋ ਇਹਦੇ 'ਚ ਜਦੋਂ ਕੱਲ੍ਹ ਇਹ ਰਿਕਵਰੀ ਹੋਈ ਹੈ ਜਗਦੇਵ ਕਲਾ ਏਰੀਆ 'ਚੋਂ, ਉਸ ਤੋਂ ਬਾਅਦ ਜਦੋਂ ਇਹ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਅ, ਪੁਲਿਸ ਪਾਰਟੀ ਨੂੰ ਰੋਕਿਆ ਕਿ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਅ, ਗੱਡੀ 'ਚੋਂ ਇੱਕ ਵਾਰ ਬਾਥਰੂਮ ਵਗੈਰਾ ਜਾਣਾ ਹੈ ਜਾਂ ਸਿਹਤ ਖਰਾਬ ਦਾ ਬਹਾਨਾ ਮਾਰਿਆ। ਜਿੱਦਾਂ ਹੀ ਡਾਲੇ 'ਚੋਂ ਉਤਰੇ, ਇਹਨਾਂ ਨੇ ਗੁਰਜੀਤ ਸਿੰਘ ਜਿਹੜਾ ਇਹ ਐਸਆਈ ਹੈ, ਉਹਦਾ ਪਿਸਤੌਲ ਖੋਹਿਆ ਤੇ ਉਹ ਤੋਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ। ਸੈਲਫ ਡਿਫੈਂਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਐਸਐਚਓ ਸਦਰ ਔਰ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ, ਉਹਨਾਂ ਨੇ ਆਪਣੀ ਸੈਲਫ ਡਿਫੈਂਸ ਜਦੋਂ ਫਾਇਰ ਕੀਤਾ ਤੇ ਦੋ ਬੰਦੇ ਇੰਜਰਡ ਹੋਏ, ਲਵਪ੍ਰੀਤ ਤੇ ਬੂਟਾ ਸਿੰਘ। ਇਹਨਾਂ ਨੂੰ ਮੈਡੀਕਲ ਟਰੀਟਮੈਂਟ ਵਾਸਤੇ ਹਸਪੀਟਲ ਭੇਜਿਆ ਗਿਆ। ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਤਿੰਨ ਫਰਵਰੀ ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਇੰਟਰਸੈਕਸ਼ਨ ਬਾਈਪਾਸ ਦੇ ਉੱਤੇ ਆਪਾਂ ਸਾਰਿਆਂ ਨੇ ਸੁਣਿਆ ਕਿ ਇਨਸੀਡੈਂਟ ਹੋਇਆ, ਉਹਦੇ ਬਾਰੇ ਡਿਟੇਲ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਚੀਜ਼ ਰੈਪ ਕਰਕੇ ਦਿੱਤੀ ਗਈ ਸੀ, ਲਪੇਟ ਕੇ ਦਿੱਤੀ ਗਈ ਸੀਗੀ ਔਰ ਦੱਸਿਆ ਗਿਆ ਸੀ ਕਿਸੇ ਵੀ ਸਰਫੇਸ ਨਾਲ ਜਦੋਂ ਟੱਚ ਕਰੇਗੀ ਤਾਂ ਉਹਦੀ ਬਹੁਤ ਵੱਡੀ ਆਵਾਜ਼ ਆਏਗੀ। ਉਹ ਅਹ, ਜਿਹੜੀ ਹੈ ਇਹ- ਇਹਨਾਂ ਨੇ ਜੋ ਇਨਸੀਡੈਂਟ ਦੇ ਬਾਰੇ ਆਪਣੀ ਇਨਵੋਲਵਮੈਂਟ ਵੀ ਕਨਫੈਸ ਕੀਤੀ ਹੈ। ਇਹਦੇ 'ਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਗਰ ਹੋਏ ਆ, ਉਹਨਾਂ ਦੀ ਵੀ ਅਸੀਂ ਅਹ, ਜਿਹੜੀ ਰੋਲ ਅਸਰਟਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਹੈ। ਮੇਨ ਗੱਲ ਕੀ ਹੈ ਕਿ ਮ, ਜਿਹੜੇ ਯੂਥ ਨੇ ਇਹ ਇਹਦੇ ਚ ਇੱਕ ਜਿਹੜਾ ਲਵਪ੍ਰੀਤ ਹੈ, ਇਹਦੇ ਖਿਲਾਫ ਪਹਿਲਾਂ ਇੱਕ ਐਨਡੀਪੀਐਸ ਦਾ ਦੋ ਸੌ ਗ੍ਰਾਮ ਦੇ ਕਰੀਬ ਦਾ ਇੱਕ ਹੋਰ ਸਾਥੀ ਦੇ ਨਾਲ ਪੁਰਾਣਾ ਮੁਕੱਦਮਾ ਦਰਜ ਹੈ। ਬਾਕੀ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਜੋ ਮੇਨ ਗੱਲ ਆਈ ਹੈ ਕਿ ਫਾਈਨੈਂਸ਼ੀਅਲ ਅਲਿਊਰਮੈਂਟ ਵਾਸਤੇ ਇਹ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਆ। ਸੋ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਸਾਰੇ ਯੂਥ ਨੂੰ ਦੇਣਾ ਚਾਹੁੰਦਾ ਕਿ ਦੇਖੋ, ਬਾਹਰ ਬੈਠੇ ਲੋਕ ਤੁਹਾਨੂੰ ਮਿਸਯੂਜ਼ ਕਰਦੇ ਆ, ਮੁੜ ਕੇ ਸੰਤਾਪ ਤੁਹਾਨੂੰ ਭੋਗਣਾ ਪੈਂਦਾ। ਤੋ ਆਪਣੀ ਮਿਹਨਤ ਨਾਲ ਕੰਮ ਕਰੋ ਔਰ ਇਹੋ ਜਿਹੇ ਕੰਮ 'ਚ ਨਾ ਪਈਏ ਆਪਾਂ। ਤੋ ਮੈਂ ਮਤਲਬ ਮੈਂ ਸਾਰੀ ਸਾਰੀ ਪੁਲਿਸ ਟੀਮ ਨੂੰ ਅਹ, ਦਿਲੀ ਮੁਬਾਰਕ ਦਿੱਤਾ ਬਾਤ ਦਿੰਦਾ ਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਆਲਮ ਵਿਜੇ ਜੀ, ਹਰਮਿੰਦਰ ਜੀ, ਨਵਜੋਤ ਸਾਡੇ ਏਡੀਸੀਪੀ, ਸਾਡੇ ਸੀਆਈਏ ਦੇ ਅਹ, ਇੰਸਪੈਕਟਰ ਮੋਲਕ ਤੇ ਅਹ, ਬਿੰਦਰਜੀਤ ਔਰ ਹਰਿੰਦਰ ਔਰ ਇਹਨਾਂ ਨਾਲ ਅਰਵਿੰਦ ਮੀਨਾ ਜੀ ਸਾਡੇ ਏਸੀਪੀ ਨਾਰਥ ਨੇ ਵੀ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਹੈ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅਹ, ਸਫਲ ਕਰਨ ਦੇ ਵਿੱਚ।